ਸਤਿ ਸ਼੍ਰੀ ਅਕਾਲ ਸਾਰੀ ਆਂਗਣਵਾੜੀ ਵਰਕਰਸ ਨੂੰ। ਇਸ ਵੀਡੀਓ ਦੇ ਵਿੱਚ ਮੈਂ SNP menu ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਉਹ SNP menu ਹੈ ਜੋ ਪੰਜਾਬ ਸਟੇਟ ਦੇ ਵਿੱਚ ਆਂਗਣਵਾੜੀ ਸੈਂਟਰਾਂ ਦੇ ਵਿੱਚ ਲਾਗੂ ਹੋਇਆ ਅਪ੍ਰੈਲ 2025 ਤੋਂ। ਇਸ ਦੇ ਵਿੱਚ ਅਸੀਂ ਆਂਗਣਵਾੜੀ ਸੈਂਟਰਾਂ ਦੇ ਵਿੱਚ 6 ਦਿਨ SNP ਜਿਹੜਾ ਹੈ ਆਪਣੇ ਲਾਭਪਾਤਰੀਆਂ ਨੂੰ ਦਿੰਦੇ ਹਾਂ ਔਰ ਜਿਹਦੇ ਵਿੱਚ ਸਾਡੇ ਲਾਭਪਾਤਰੀ ਔਰਤਾਂ ਆਉਂਦੀਆਂ ਨੇ, ਪ੍ਰੈਗਨੈਂਟ ਲੇਡੀਜ਼ ਔਰ ਨਰਸਿੰਗ ਮਦਰਸ, 6 ਮਹੀਨੇ ਤੋਂ 3 ਸਾਲ ਦੇ ਬੱਚੇ ਤੇ 3 ਤੋਂ 6 ਸਾਲ ਦੇ ਬੱਚੇ। ਔਰ 3 ਤੋਂ 6 ਸਾਲ ਦੇ ਬੱਚਿਆਂ ਨੂੰ ਅਸੀਂ ਰਾਸ਼ਨ ਦੋ ਤਰੀਕਿਆਂ ਦੇ ਨਾਲ ਦਿੰਦੇ ਹਾਂ। ਇੱਕ ਹੈ HCM ਯਾਨੀ ਹੌਟ ਕੁਕਡ ਮੀਲ, ਉਹ ਵਾਲੀ ਮੀਲ ਜਿਹੜੀ ਅਸੀਂ ਆਂਗਣਵਾੜੀ ਸੈਂਟਰ ਦੇ ਵਿੱਚ ਪਕਾ ਕੇ, ਉਹਨਾਂ ਨੂੰ ਬਣਾ ਕੇ ਬੱਚਿਆਂ ਨੂੰ ਸਰਵ ਕਰਦੇ ਹਾਂ। ਔਰ ਇੱਕ ਹੈ ਸਾਡੇ ਕੋਲ THR ਯਾਨੀ ਟੇਕ ਹੋਮ ਰਾਸ਼ਨ। ਅਸੀਂ ਇਹ 3 ਤੋਂ 6 ਸਾਲ ਦੇ ਉਹਨਾਂ ਬੱਚਿਆਂ ਨੂੰ ਦਿੰਦੇ ਹਾਂ ਜਿਹੜੇ ਆਂਗਣਵਾੜੀ ਦੇ ਵਿੱਚ ਸਾਡੇ ਕੋਲ ਨਹੀਂ ਆਉਂਦੇ, ਪਰ ਸਾਡੇ ਤੋਂ ICDS ਦੀ ਇੱਕ ਸੇਵਾ ਯਾਨੀ SNP ਦੀ ਸਰਵਿਸ ਅਸੀਂ ਉਹਨਾਂ ਨੂੰ ਦੇ ਰਹੇ ਹਾਂ। ਧਿਆਨ ਦੇ ਨਾਲ ਦੇਖੋ ਕਿ ਜਦੋਂ ਅਸੀਂ ਪ੍ਰੈਗਨੈਂਟ ਮਾਵਾਂ ਔਰ ਨਰਸਿੰਗ ਮਦਰਸ ਨੂੰ ਸੋਮਵਾਰ ਵਾਲੇ ਦਿਨ ਮਿੱਠਾ ਦਲੀਆ 50 ਗ੍ਰਾਮ ਔਰ ਮੁਰਮਰੇ 55 ਗ੍ਰਾਮ, ਯਾਨੀ ਇਹ ਇੱਕ ਲਾਭਪਾਤਰੀ ਦਾ ਇੱਕ ਦਿਨ ਦਾ ਰਾਸ਼ਨ ਹੈ। ਮੰਗਲਵਾਰ ਨੂੰ ਖਿਚੜੀ 80 ਗ੍ਰਾਮ ਔਰ ਨਮਕੀਨ ਦਲੀਆ 75 ਗ੍ਰਾਮ, ਠੀਕ, ਇੱਕ ਦਿਨ ਦਾ ਹੋ ਗਿਆ। ਇਸੇ ਤਰੀਕੇ ਦੇ ਨਾਲ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਔਰ ਸ਼ਨੀਵਾਰ, ਠੀਕ, ਮੈਂ ਇਹਦੀ ਮਿਕਦਾਰ ਨਾਲ ਮੈਂਸ਼ਨ ਕੀਤੀ ਆ ਔਰ ਉੱਪਰ ਮੈਂ ਲਿਖਿਆ ਹੋਇਆ ਔਰਤਾਂ, ਯਾਨੀ ਇਹ ਔਰਤਾਂ ਦਾ ਰਾਸ਼ਨ ਹੈ। ਔਰਤਾਂ ਦੇ ਵਿੱਚ ਸਾਡੇ ਕੋਲ ਪ੍ਰੈਗਨੈਂਟ ਲੇਡੀਜ਼ ਔਰ ਨਰਸਿੰਗ ਮਾਵਾਂ ਆਉਂਦੀਆਂ ਨੇ। ਔਰ ਉਹਦੀ ਮੈਂ ਸਮਰੀ ਵੀ ਨੀਚੇ ਇਸ ਕਰਕੇ ਤੁਹਾਨੂੰ ਸ਼ੋਅ ਕੀਤੀ ਹੈ ਕਿ ਜੇਕਰ ਅਸੀਂ ਧਿਆਨ ਦੇ ਨਾਲ ਦੇਖੀਏ, ਪ੍ਰੈਗਨੈਂਟ ਲੇਡੀਜ਼ ਔਰ ਨਰਸਿੰਗ ਮਦਰਸ ਨੂੰ ਅਸੀਂ ਹਫਤੇ ਦੇ ਵਿੱਚ ਯਾਨੀ 6 ਦਿਨਾਂ ਦੇ ਵਿੱਚੋਂ 3 ਦਿਨ ਮਿੱਠਾ ਦਲੀਆ, 3 ਦਿਨ ਸਾਡੇ ਕੋਲ ਨਮਕੀਨ ਦਲੀਆ ਹੈ, 4 ਦਿਨ ਅਸੀਂ ਉਹਨਾਂ ਨੂੰ ਖਿਚੜੀ ਦੇ ਰਹੇ ਹਾਂ ਔਰ 2 ਦਿਨ ਉਹਨਾਂ ਨੂੰ ਮੁਰਮਰੇ ਦੇ ਰਹੇ ਹਾਂ, ਠੀਕ। ਤੋ ਇਸੇ ਤਰੀਕੇ ਦੇ ਨਾਲ 6 ਮਹੀਨੇ ਤੋਂ 3 ਸਾਲ ਦੇ ਬੱਚਿਆਂ ਨੂੰ ਵੀ ਅਸੀਂ ਮਿਕਦਾਰ ਮੈਂਸ਼ਨ ਕੀਤੀ ਹੈ ਕਿ ਜਿਵੇਂ ਅਸੀਂ 4 ਦਿਨ ਉਹਨਾਂ ਨੂੰ ਨਮਕੀਨ ਦਲੀਆ ਦੇਣਾ, 6 ਦਿਨ ਉਹਨਾਂ ਨੂੰ ਖਿਚੜੀ ਦੇਣੀ ਹੈ ਔਰ 2 ਦਿਨ ਮਿੱਠਾ ਦਲੀਆ ਦੇਣਾ, ਜਿਹਦੇ ਵਿੱਚ ਅਸੀਂ ਮਿਕਦਾਰ ਮੈਂਸ਼ਨ ਕੀਤੀ ਹੈ। ਨਮਕੀਨ ਦਲੀਏ ਦੀ ਮਿਕਦਾਰ 50 ਗ੍ਰਾਮ ਇੱਕ ਦਿਨ ਦੀ ਇੱਕ ਲਾਭਪਾਤਰੀ ਦੀ ਹੈ। ਔਰ ਖਿਚੜੀ ਦੇ ਵਿੱਚ ਜਿਹੜਾ ਕਨਫਿਊਜ਼ਨ ਹਮੇਸ਼ਾ ਹੋ ਜਾਂਦੀ ਹੈ ਆਂਗਣਵਾੜੀ ਵਰਕਰਸ ਨੂੰ ਕਿ ਖਿਚੜੀ ਜਿਹੜੀ ਹੈ ਜੀ, ਜਿਵੇਂ ਸੋਮਵਾਰ ਨੂੰ ਤਾਂ 70 ਗ੍ਰਾਮ ਹੈ, ਮੰਗਲਵਾਰ ਨੂੰ 75 ਗ੍ਰਾਮ ਕਿਉਂ ਹੈ, ਫਿਰ ਬੁੱਧਵਾਰ ਤੇ ਵੀਰਵਾਰ ਨੂੰ 70 ਗ੍ਰਾਮ ਹੈ, ਸ਼ੁੱਕਰਵਾਰ 75 ਗ੍ਰਾਮ ਕਿਉਂ ਆ ਤੇ ਸ਼ਨੀਵਾਰ ਫਿਰ 70 ਗ੍ਰਾਮ। ਦੇਖੋ, ਪੰਜਾਬ ਸਰਕਾਰ ਦੀਆਂ ਜਿਹੜਾ ਮੈਨਿਊ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਨਿਊਟ੍ਰੀਸ਼ਨਲ ਵੈਲਿਊ ਦਾ ਵੀ ਬੱਚਿਆਂ ਦਾ ਧਿਆਨ ਰੱਖਣਾ ਕਿ 6 ਮਹੀਨੇ ਤੋਂ 3 ਸਾਲ ਦੇ ਬੱਚਿਆਂ ਨੂੰ ਜਿਹੜੀ ਹੈ ਉਹਦੀ ਨਿਊਟ੍ਰੀਸ਼ਨਲ ਵੈਲਿਊ ਪ੍ਰੋਪਰ ਮਿਲੇ। ਇਸ ਕਰਕੇ ਖਿਚੜੀ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਇਹ ਕੀਤਾ ਕਿ 6 ਦਿਨ ਅਗਰ ਅਸੀਂ ਖਿਚੜੀ ਦੇ ਰਹੇ ਹਾਂ 6 ਮਹੀਨੇ ਤੋਂ 3 ਸਾਲ ਦੇ ਬੱਚਿਆਂ ਨੂੰ, ਤਾਂ ਅਸੀਂ ਉਹਨਾਂ 6 ਦਿਨਾਂ ਵਿੱਚੋਂ 2 ਦਿਨ ਜਿਹੜੀ ਹੈਗੀ ਮਿਕਦਾਰ ਉਹਦੀ 5-5 ਗ੍ਰਾਮ ਇਨਕਰੀਜ਼ ਕਰਕੇ ਦੇਣੀ ਹੈ, ਵਧਾ ਕੇ ਦੇਣੀ ਹੈ, ਯਾਨੀ 4 ਦਿਨ 70 ਗ੍ਰਾਮ ਹੈ ਉਹਦੀ ਮਾਤਰਾ ਔਰ 2 ਦਿਨ ਉਹਦੇ ਵਿੱਚੋਂ 75 ਗ੍ਰਾਮ ਹੈ। ਔਰ ਇਸੇ ਤਰੀਕੇ ਦੇ ਨਾਲ ਮਿੱਠਾ ਦਲੀਆ ਜਿਹੜਾ ਹੈ, ਅਸੀਂ 50 ਗ੍ਰਾਮ ਇੱਕ ਦਿਨ ਦਾ ਇੱਕ ਲਾਭਪਾਤਰੀ ਨੂੰ ਦੇ ਰਹੇ ਹਾਂ। ਸੇਮ ਜਿਹੜਾ ਹੈ 3 ਤੋਂ 6 ਸਾਲ ਦੇ ਬੱਚਿਆਂ ਦਾ HCM ਹੈ ਕਿ ਅਸੀਂ ਉਹਨੂੰ 6 ਦੇ 6 ਦਿਨ ਜਿਹੜਾ ਹੈ ਮਿੱਠਾ ਦਲੀਆ ਦੇ ਰਹੇ ਹਾਂ, 4 ਦਿਨ ਜਿਹੜੀ ਖਿਚੜੀ ਦੇ ਰਹੇ ਹਾਂ, ਖਿਚੜੀ ਦੀ ਮਿਕਦਾਰ 75 ਗ੍ਰਾਮ ਹੈ ਔਰ ਮਿੱਠਾ ਦਲੀਆ ਦੀ ਜਿਹੜੀ ਮਿਕਦਾਰ ਹੈ ਉਹ 40 ਗ੍ਰਾਮ ਹੈ ਇੱਕ ਦਿਨ ਦੀ ਇੱਕ ਲਾਭਪਾਤਰੀ ਨੂੰ। ਔਰ ਅਸੀਂ 2 ਦਿਨ ਉਹਨਾਂ ਨੂੰ ਮੁਰਮੁਰੇ ਪ੍ਰੋਵਾਈਡ ਕਰ ਰਹੇ ਹਾਂ ਔਰ ਜਿਹੜੀ ਮੰਗਲਵਾਰ ਵਾਲੇ ਦਿਨ ਔਰ ਸ਼ੁੱਕਰਵਾਰ ਵਾਲੇ ਦਿਨ, ਔਰ ਉਹਦੀ ਮਿਕਦਾਰ 40 ਗ੍ਰਾਮ ਹੈ। ਇਸੇ ਤਰੀਕੇ ਦੇ ਨਾਲ 3 ਤੋਂ 6 ਸਾਲ ਦੇ ਬੱਚਿਆਂ ਦਾ THR ਜਿਹੜਾ ਹੈ, ਜਿਹਦੇ ਵਿੱਚੋਂ 4 ਦਿਨ ਉਹਨਾਂ ਨੂੰ ਮਿੱਠਾ ਦਲੀਆ ਦੇਣਾ ਹੈ, ਜਿਹਦੀ ਮਾਤਰਾ 80 ਗ੍ਰਾਮ ਇੱਕ ਦਿਨ ਦੀ ਇੱਕ ਲਾਭਪਾਤਰੀ ਦੀ ਹੈ, ਔਰ 4 ਦਿਨ ਅਸੀਂ ਉਹਨਾਂ ਨੂੰ ਨਮਕੀਨ ਦਲੀਆ ਦੇਣਾ ਹੈ, ਜਿਹਦੀ ਮਿਕਦਾਰ ਜਿਹੜੀ ਹੈ 50 ਗ੍ਰਾਮ ਹੈ ਇੱਕ ਦਿਨ ਦੀ ਇੱਕ ਲਾਭਪਾਤਰੀ ਦੀ। 4 ਦਿਨ ਇਸੇ ਤਰੀਕੇ ਦੇ ਨਾਲ ਖਿਚੜੀ ਹੈ, ਜਿਹਦੀ ਮਿਕਦਾਰ 75 ਗ੍ਰਾਮ ਹੈ, ਔਰ 2 ਦਿਨ ਮੁਰਮੁਰੇ ਨੇ, ਜਿਹਦੀ ਮਿਕਦਾਰ 40 ਗ੍ਰਾਮ ਹੈ। ਸੋ ਇਸ ਮੈਨਿਊ ਨੂੰ ਇਸ ਤਰੀਕੇ ਦੇ ਨਾਲ ਆਪਾਂ ਫੋਲੋ ਕਰਨਾ ਹੈ ਔਰ ਇਸ ਤੋਂ ਇਹਨੂੰ ਆਪਣੇ ਆਂਗਣਵਾੜੀ ਸੈਂਟਰਸ ਦੇ ਵਿੱਚ ਅਸੀਂ ਲਗਾਉਣਾ ਵੀ ਹੈ ਇਸ ਮੈਨਿਊ ਨੂੰ, ਔਰ ਇਸੇ ਮੈਨਿਊ ਨੂੰ ਫੋਲੋ ਕਰਦੇ ਹੋਏ ਅਸੀਂ ਆਪਣੇ ਸਾਰੇ ਦੇ ਸਾਰੇ ਲਾਭਪਾਤਰੀਆਂ ਨੂੰ ਰਾਸ਼ਨ ਦੀ ਡਿਸਟ੍ਰੀਬਿਊਸ਼ਨ ਕਰਨੀ ਹੈ। Thank you so much.